ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਹੀਪਰ ਵਹਿੜ ਆ ਬਈ ਟੌਪ ਕਲਾਸ, ਤੇ ਇੱਕ ਜਰਸੀ ਤੋਕੜ ਗੱਬਣ, ਤੇ ਇੱਕ ਬਾਈ ਕੋਲੇ ਤਾਜੀ ਸੂਈ ਵਹਿੜ ਆ। ਤੇ ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਆ ਜੀ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ।
ਹੋਰ ਠੀਕ ਹੋ ਗੋਰੇ?
ਵਧੀਆ ਬਾਈ, ਠੀਕ ਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲੀ ਜਾਂਦਾ ਕਿਰਪਾ ਨਾਲ ਵੀਰੇ।
ਚਲੋ ਵਧੀਆ।
ਹਾਂਜੀ।
ਨਾਮ ਤੇ ਐਡਰੈਸ ਬੋਲ।
ਨਾਮ ਆਪਣਾ ਗੋਰਾ ਬਾਈ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਵੀਰੇ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਹੈਗਾ ਸਤਾਸੀ ਦੋ ਅਠਾਸੀ ਬਾਈ ਜ਼ੀਰੋ ਤਰਤਾਲੀ ਵੀਹ।
ਠੀਕ ਆ। ਜਿਹੜੀ ਪਹਿਲੇ ਨੰਬਰ ਤੇ ਵੱਛੀ ਆ, ਕਿੰਨੀ ਉਮਰ ਹੈ ਇਹਦੀ ਕਰਮ ਵਾਲੀ ਦੀ?
ਸਾਲ ਦੀ ਮੰਨ ਕੇ ਦਿੱਤੀ ਆ ਬਾਈ ਉਹਨਾਂ ਨੇ, ਮਾਲਕਾਂ ਨੇ ਕਹਿੰਦੇ ਸਾਲ ਦੀ ਆ।
ਕੱਦ ਵਜਣ ਚੰਗਾ ਹਨਾ।
ਹਾਂ, ਬੀਜ ਨੂੰ ਬੀਜ ਨੂੰ ਬਹੁਤ ਆ, ਨਵਾਈ ਥੋੜੀ ਜਿਹੀ ਭੁਸਲੀ ਤਾਂ ਹੋ ਗਈ, ਬੁਰਸ਼ ਜਿਹਾ ਘੱਟ ਵੱਜਿਆ।
ਓਕੇ ਬਾਈ, ਬਰੀਡ ਵਾਲੀ ਆ ਵੱਛੀ ਦੇ ਹਨਾ, ਪ੍ਰਿੰਟ ਤਾਂ ਦੇਖ ਗੋਲ ਗੋਲ ਪਈ ਆ।
ਹਾਂ, ਬਾਹਲੀ ਪ੍ਰਿੰਟ ਬਰੀਡ ਚਿੱਟੀ ਆਂਡੇ ਵਰਗੀ ਇਕੱਲੇ, ਬਸ ਮਾੜੇ ਮਾੜੇ ਸਿੰਗ ਜ਼ਰੂਰ ਆ, ਨਿਕਲ ਤਾਂ ਹੁਣ ਵੀ ਜਾਣਗੇ ਜੇ ਕਢਾਉਣੇ ਹੋਏ, ਕੋਈ ਏਡੀ ਗੱਲ ਨਹੀਂ ਹਨਾ, ਨਾ ਨਿਕਲਣਾ।
ਹਾਂ ਠੀਕ ਆ। ਹੂੰ ਸਹੀ ਗੱਲ ਆ ਬਾਈ। ਹੂੰ ਬਿਊਟੀ ਦੇਖ,
ਬਾਕੀ ਕਹਿੰਦੀ ਵੀ ਕੀ ਆ, ਫਾਰਮ ਵਾਲੀ ਬੱਚੇ ਗੁਲਾਬੀ ਨਾਸਾ ਦੇਖ।
ਹਾਂ ਚਾਰੂ ਵੀ ਫੁੱਲ ਆ ਹਨਾ।
ਹਾਂ ਆਵੇ ਝੋਲੀ ਤਾਂ ਕਿਆ ਬਾਤ ਹੈ, ਲੈ ਦਿਖਾ ਦੇ, ਲੈ ਤੂੰ ਦਿਖਾ ਦੇ, ਮੈਂ ਮਾੜੀ ਮੂਹਰੇ ਖੜ ਜਾਣਾ।
ਝੋਲੀ ਕਿਵੇਂ ਆ? ਦਿਖਾ ਦਿੰਦੇ ਆ ਨੇੜ ਤੋਂ। ਝੋਲੀ ਵੀ ਬਾਈ ਕਹਿੰਦਾ ਚਾਰ ਥਣ ਹੋਣਗੇ।
ਥਣ ਥਣ ਸੋਹਣਾ ਬਹੁਤ ਆ।
ਲੈ ਬਾਈ ਕਿਆ ਬਾਤ, ਬੜੀ ਚੰਗੀ ਆ ਬਾਈ ਝੋਲੀ ਤਾਂ ਹਨਾ।
ਹੂੰ, ਆਦੇ ਮੋਟੀਆਂ ਹੱਡਾਂ ਦੀ ਆ ਬਈ, ਐ ਨਹੀਂ ਦੇਖ।
ਹੂੰ ਚਾਰ ਥਣ ਫੁੱਲ ਬਰੀਡ, ਪ੍ਰਿੰਟ ਪ੍ਰਿੰਟ ਬੜਾ ਚੰਗਾ ਕਰਮ ਵਾਲੀ ਦਾ।
ਹੂੰ, ਹਾਂ ਬੱਚੇ ਹੀ ਵੀਰੇ ਤਾਂ ਦੇ ਲੱਤਾਂ ਦਾ ਸਕੋਰ ਤੇ ਕਿੰਨਾ ਸੋਹਣਾ।
ਹਜੇ ਉਮਰ ਵੀ ਛੋਟੀ ਆ, ਬਿਊਟੀ ਫੁੱਲ ਆ। ਹੂੰ ਖੋਲੀ ਬਾਈ ਤੋਰ ਕੇ ਦਿਖਾ ਦੇ। ਹੂੰ ਲੈਗ ਸਕੋਰ ਕਿੰਨੇ ਚੰਗੇ ਆ ਕਰਮ ਵਾਲੀ ਦੇ। ਬਾਕੀ ਵਜਣ ਵਾਲੀ ਆ।
ਹਾਂਜੀ, ਜਾਂਦੀ ਟੀਕਾ ਭਰਾ ਦੇ ਵੀਰੇ ਯਾਰ।
ਹਾਂ ਜਾਨ ਸਰ ਸੀਮਨ ਲਊ ਜਾਨ ਸਰ ਬਾਈ, ਤੋਰਾ ਚੈੱਕ ਕਰੋ।
ਹੂੰ, ਉਹ ਦੇਈ ਜਾਂਦੀ ਸੀ ਤਾਰਾਂ ਜਿਹੀ, ਦੇਖੀ ਤਾਂ ਹੈਗੀ ਪਹਿਲਾਂ ਜਦੋਂ ਨਵਾਈ ਆ।
ਹੂੰ ਠੀਕ ਆ ਬਾਈ। ਤੇ ਕੀ ਮੁੱਲ ਆ ਭਰਾ? ਜਾਇਜ਼
ਮੁੱਲ ਬਾਈ ਕੁਛ ਮਰਜ਼ੀ ਚੱਲੇ, ਤੇਈ ਹਜ਼ਾਰ ਦੀ ਬੱਚੀ ਦੇ ਦੇਣੀ।
ਜਮਾ ਜਾਇਜ਼ ਮੁੱਲ ਆ ਬਾਈ। ਮੁੱਲ ਕਰਨਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਓ, ਤੇਈ ਹਜ਼ਾਰ ਦੀ ਵੱਛੀ ਆ ਜਿਹੜੀ ਦੇ ਦਿਆਂਗੇ ਬਾਈ।
ਬੱਚੀ ਤਾਂ ਯਾਰ ਆਪਾਂ ਡਾਕਟਰ ਤੈਨੂੰ ਪਤਾ ਪੱਟਾ ਉਹ ਵੀ ਲਿਆਉਣੇ ਜਦੋਂ ਲਿਆਉਣੇ ਕੱਢ ਕੇ ਨਾ, ਵੀ ਜਿਹਨੇ ਪਾਲਣੀ ਆਏ ਆ ਵੀ ਗਾਂਹ ਨੂੰ ਆਏ ਨਹੀਂ, ਵੀ ਜਿਹਨੇ ਪੱਠੇ ਪਾਏ ਹਨਾ, ਚੰਗਾ ਟੀਕਾ ਰਵਾ ਤਾਂ ਵਧੀਆ ਕੁਆਲਿਟੀ ਦੀ ਬੱਚੀ ਆ।
ਬਾਈ ਗੁਰੇ ਕੁਛ ਵੀ ਆ, ਆਹ ਮੁੱਲ ਨਹੀਂ ਮਿਲਣਾ ਹਨਾ।
ਹਾਂ, ਨਹੀਂ ਮਿਲਦਾ ਨਹੀਂ ਬੱਸੀ ਬਰੀਡਰ ਆ ਵੀਰੇ, ਬੱਸੀ ਦੇ ਨਾ ਸਿੰਘ ਦੀ ਬੱਸੀ ਪੰਜਾਹ ਹਜ਼ਾਰ ਦੀ।
ਚਲੋ ਸਿੰਗ ਜ਼ਰੂਰ ਆ ਗੱਲੇ, ਪਰ ਆਹ ਮੁੱਲ ਨਹੀਂ ਮਿਲਣਾ ਬਰੀਡ ਦੇ ਹਿਸਾਬ ਨਾਲ।
ਹਾਂ ਹੂੰ, ਕੁਆਲਿਟੀ ਬਹੁਤ ਚੰਗੀ, ਜਾਤ ਬਰੀਡ ਦੇ ਕਿੰਨੀ ਆ।
ਹਾਂ ਲੈ ਫੇਸ ਫੂਸ ਇੱਕ ਨੰਬਰ ਆ ਕਰਮ ਵਾਲੀ ਦਾ, ਜਮਾ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ, ਬਾਹਲਾ ਬਾਈ ਨੇ ਮੁੱਲ ਨਹੀਂ ਰੱਖਿਆ।
ਹੂੰ,
ਬੜਾ ਬੜਾ ਝੋਲੀ ਝੋਲੀ ਇੱਕ ਨੰਬਰ, ਕੱਦ ਵਜਣ ਫੁੱਲ ਆ।
ਬਾਕੀ ਦੇ ਪਿੱਠ ਪੁੱਠ ਰੀੜ੍ਹ ਦੀ ਹੱਡੀ, ਬਾਕੀ ਦੂਜੇ ਨੰਬਰ ਸਿੰਗਾਂ ਵਾਲੀ ਕਹਿੰਦੇ ਬਿਮਾਰ ਘੱਟ ਹੁੰਦੀ ਆ।
ਹੂੰ ਸਹੀ ਗੱਲ ਆ ਬਾਈ। ਹੂੰ
ਦੇ ਕਲੀ ਦੀ ਫੁੱਲ ਆ।
ਅੱਗੇ ਆ ਗਈ ਜਰਸੀ।
ਇਹ ਤੋਕੜ ਗੱਬਣਾ ਡਾਕਟਰ ਸਾਢੇ ਤਿੰਨ ਦੀ ਚੈੱਕ ਕਰਾਈ ਆਪਾਂ, ਸਹਿਣੋਂ ਲਈ ਆ, ਸਹਿਣੋਂ ਚੈੱਕ ਕਰਾ ਲਈ ਸੀ।
ਓਕੇ ਜਿਹੜਾ ਭਰਾ ਖਰੀਦੂ ਕਰਾ ਲੇ ਹਨਾ ਵੀ।
ਹਾਂ, ਆਪਾਂ ਨਹੀਂ ਕੋਈ ਚੱਕਰ ਨਹੀਂ, ਜਿੰਨਾ ਚਿਰ ਚਾਰ ਪੰਜ ਪੰਜ ਵਾਰੀ ਕਰਾਏ ਵੀਰੇ ਜਿਹਨੇ ਲਈ ਆ।
ਓਕੇ ਬਾਈ। ਤੇ ਕਿੰਨਾ ਕੁ ਦੁੱਧ ਬਾਅਦ ਦੇ ਥੱਲੇ?
ਦੁੱਧ ਨੌ ਕਿਲੋ ਆਈ, ਅੱਠ ਮੰਨ ਕੇ ਲੈ ਲਓ।
ਹੈਂਡ ਫੂਡ ਬਹੁਤ ਹੁੰਦੀ ਹੋ।
ਇੱਕ ਨੰਬਰ ਠੰਡੀ ਸੀਲ ਫੁੱਲ ਆ, ਓਰੀਜਨਲ ਪੰਜਾਬ ਵਾਲੀ ਜਰਸੀ ਆ ਵੱਡੀ।
ਹੂੰ ਜਰਸੀ ਬਰੀਡ ਆ ਇਹਦੀ। ਜਰਸੀ 'ਚ ਤੋਕੜ ਗੱਭਣ ਬਹੁਤ ਘੱਟ ਮਿਲਦੀ ਆ, ਮੰਗ ਫੁੱਲ ਆ, ਮਿਲਦੀ ਘੱਟ ਆ।
ਹਾਂਜੀ, ਘੱਟ ਮਿਲਦੀ ਆ। ਬਾਕੀ ਉਹ ਮੁੰਡੇ ਤੋਂ ਚੱਲ ਕੁਦਰਤੀ ਆਪਾਂ ਲੈ ਲਈ, ਉਹ ਮੈਂ ਕਿਹਾ ਸੀ ਉਹਦੇ, ਮੈਂ ਜਦੋਂ ਮੈਂ ਇੱਥੋਂ ਹੀ ਲੈ ਕੇ ਗਿਆ ਸੀ ਟੀਕਾ, ਉਹਦੇ ਮੈਂ ਭਰਾਤਾ ਸੀ ਇਹਦੇ।
ਕਿਉਂ? ਠੀਕ ਆ ਬਾਈ।
ਉਹ ਕਹਿੰਦਾ ਮੇਰੇ ਚਾਰ ਪੰਜ ਮਹੀਨੇ ਦੁੱਧ ਹੈ ਨਹੀਂ, ਕਹਿੰਦਾ ਜਦੋਂ ਦੁੱਧ ਮੁੱਕ ਗਿਆ ਸੂਪੀ ਦੂਜੀ ਗਾਂ ਉਹਦੇ, ਕਹਿੰਦਾ ਮੈਂ ਤੈਨੂੰ ਦੇ ਦੂੰਗਾ। ਲੈ ਠੰਡੀ ਤਾਂ ਫੁੱਲ ਆ।
ਹੂੰ ਤੇ ਕੀ ਮੁੱਲ ਆ? ਜਾਇਜ਼
ਲੈ ਮੁੱਲ ਪੰਤਾਲੀ ਮੰਗਦੇ ਆ, ਬਿਆਲੀ ਦੀ ਦੇਣੀ ਆ ਬਸ।
ਪੰਤਾਲੀ ਹਜ਼ਾਰ ਰੁਪਇਆ ਮੁੱਲ ਆ, ਬਿਆਲੀ ਹਜ਼ਾਰ ਦੀ ਵੈੜ ਬਾਈ ਕਹਿੰਦਾ ਦੇ ਦਿਆਂਗੇ। ਬਾਕੀ ਕੋਈ ਚੱਕਰ ਨਹੀਂ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹੂੰ,
ਜਮਾਂ ਜਾਇਜ਼ ਮੁੱਲ ਆ, ਖਿੱਚ ਕੇ ਮੁੱਲ ਆ। ਥਣ ਦੇਖੋ ਨੇ ਲੈ, ਕਿਆ ਬਾਤ ਆ।
ਹੂੰ ਧਾਰਾਂ ਮਾਰ ਦੇਣੇ ਆਪਾਂ ਦੋ ਬੱਲੇ ਲੈਣ ਲਿਆ।
ਹਾਂ, ਧਾਰਾਂ ਵੀ ਕੋਈ ਚੱਕਰ ਨਹੀਂ ਬਾਈ ਇਹਦੀਆਂ, ਮਾਰ ਕੇ ਦਿਖਾ।
ਹੂੰ
ਬਾਕੀ ਮੁੱਲ ਜਾਇਜ਼ ਆ ਯਾਰ। ਠੰਡੀ ਬਹੁਤ ਆ ਹਨਾ ਗੋਰੇ?
ਇਹ ਤਾਂ ਹੁੰਦੀਆਂ ਠੰਡੀਆਂ ਵੀਰੇ।
ਹੂੰ ਕਹਿਣਾ।
ਬਾਕੀ ਰੜਕ ਬਹੁਤ ਆ, ਪੰਜਾਬ ਵਾਲੀ ਵੱਛੀ ਆ, ਸਹਿਣੋਂ ਲਈ ਆ।
ਹੂੰ
ਪਹਿਲਾਂ ਮੇਰੇ ਗੁੰਮਟ ਤੋਂ ਨਾਨਕਿਓਂ ਆਈ ਸੀ ਪਾਪੇ ਦੇ।
ਓਕੇ। ਲੈ ਥਣ ਥੁਣ ਬੜਾ ਚੰਗਾ ਹਨਾ, ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਮਾਰ ਦੇ ਧਾਰਾਂ।
ਹੂੰ ਇਹ ਤਾਂ ਐ ਮੰਨ ਕੇ ਚੱਲੇ ਯਾਰ, ਜੇ ਇਹ ਬੰਦੇ ਨੇ ਚੰਗੀ ਸਾਂਝ ਐਫਟੀ ਆ।
ਹੂੰ ਲੈ ਬਈ ਚਵਾਈ ਚੈੱਕ ਕਰੋ, ਮੋਟਾ ਮੋਟਾ ਚੋਣ ਆ, ਜਿਵੇਂ ਮਰਜੀ ਚੋਈ ਚੱਲ, ਕੋਈ ਚੱਕਰ ਹੀ ਨਹੀਂ। ਕਹਿਣਾ ਕਰਮ ਵਾਲੀ ਨੇ ਕੁਛ ਨਹੀਂ, ਫੁੱਲ ਬਰੀਡ ਆ ਕਹਿੰਦੇ ਬਈ।
ਹਾਂ, ਬਰੀਡ ਤਾਂ ਬਾਈ ਪੂਰੀ ਆ।
ਹਾਂ,
ਬਾਕੀ ਲਾਲ ਜਰਸੀ ਡੱਬੀ ਘੱਟ ਮਿਲਦੀ ਆ, ਡੱਬ ਨਾ ਜਿਹੜੇ ਚਿੱਟੇ ਵਿੱਚ ਬਹੁਤ ਘੱਟ ਮਿਲਦੀ ਆ।
ਬਾਕੀ ਇਹਨਾਂ ਦੀ ਵੈਸੇ ਵੀ ਇਹਨਾਂ ਦੀ ਫੈਂਟ ਚੰਗੀ ਆਉਂਦੀ ਆ, ਤੋਕੜ ਗੱਭਣਾ ਫੈਂਟ ਹੋਰ ਵੀ ਚੰਗੀ ਹੋ।
ਹੂੰ ਹਾਂ, ਇਹ ਤਾਂ ਮੰਨ ਕੇ ਜਾਂ ਸੱਤਰ ਰੁਪਏ ਕਿਲੋ ਦੁੱਧ ਲਾਇਆ ਉਹਦਾ ਕਿਸੇ ਘਰੇ ਮੁੰਡੇ ਦਾ, ਘਰਾਂ 'ਚ ਸੱਤਰ ਰੁਪਏ ਦੁੱਧ ਵਿਕਦੇ, ਸਹਿਣੋਂ ਲਈ ਆਪਾਂ।
ਠੀਕ ਹੈ ਜੀ। ਹੂੰ ਠੀਕ ਆ, ਬਾਹਲੀ ਚੰਗੀ ਚਵਾਈ ਆ ਹਨਾ, ਮੋਟਾ ਮੋਟਾ ਚੋਣ।
ਹੂੰ ਚਲੋ ਤਾਂ ਇੱਕ ਨੰਬਰ ਆ ਯਾਰ, ਉਹ ਚੈੱਕ ਦੀ ਆਪਣੀ ਗਾਰੰਟੀ ਕਰਾਉਣੀ ਹੋਈ ਵਾਲੇ ਨਹੀਂ ਕਰਾ ਸਕਦਾ। ਪਹਿਲੀ ਗੱਲ ਤਾਂ ਅਗਲਾ ਕਰਾ ਵੀ ਜਿਹਨੇ ਪੈਸੇ ਲਾਉਣੇ ਯਾਰ।
ਸਹੀ ਹੈ ਬਾਈ, ਜ਼ਰੂਰੀ ਆ।
ਕਈ ਵਾਰੀ ਨਾ ਬੱਚਾ ਭੁਰ ਭੁਰ ਜਦੋਂ ਮੁੜ ਕੇ ਬਾਅਦ ਚ ਪੰਜ ਤਿੰਨ ਚਾਰ ਮਹੀਨੇ ਬਾਅਦ ਫੋਨ ਲਾਉਂਦਾ ਵੀ ਖਾਲੀ ਨਿਕਲ ਗਈ।
ਹੂੰ
ਪਰ ਆਪਣੀ ਇੱਥੇ ਘਰ ਤੱਕ ਗਾਰੰਟੀ ਆ, ਗੇਟੋਂ ਬਾਹਰ ਕਿਸੇ ਦੀ ਗਾਰੰਟੀ ਨਹੀਂ ਯਾਰ। ਅੱਗੇ ਆਪਾਂ ਲੈਂਦੇ, ਹੁਣ ਨਹੀਂ ਆਪਾਂ ਲੈਂਦੇ।
ਨਹੀਂ ਸਹੀ ਆ। ਠੀਕ ਆ ਬਾਈ।
ਅਗਲਾ ਬਾਅਦ ਚ ਗੌਰ ਨਹੀਂ ਕਰਦਾ ਯਾਰ, ਪੈਸੇ ਲਾ ਆਂਦਾ ਪਰ ਖੜ ਜਾਂਦਾ ਸਾਡੇ ਤੇ, ਅਗਲਾ ਕਹਿੰਦਾ ਵਪਾਰੀ ਨੇ ਗਾਰੰਟੀ ਦੇਤੀ।
ਹੂੰ ਹੂੰ ਬਾਕੀ ਮੁੱਲ ਵੀ ਜਾਇਜ਼।
ਹੂੰ
ਤਿੰਨ ਨੰਬਰ। ਕਿਹੜਾ ਸੂਆ,
ਪਹਿਲਾਂ ਸੂਆ ਸੂਈ ਆ ਵੱਛੀ ਵੀਰੇ ਇਹ, ਇਹਨੂੰ ਹਫ਼ਤਾ ਹੋ ਗਿਆ ਸੂਈ ਨੂੰ, ਪੰਦਰਾਂ ਕਿਲੋ ਤੋਂ ਦੁੱਧ ਬਾਹਰ ਆ ਵੀਰੇ ਇਹਦਾ।
ਕਦੋਂ ਸੂਈ ਹੈ ਵੀਰੇ? ਬੱਚਾ ਕੀ ਆ ਮਗਰ?
ਬੱਚਾ ਬਾਈ, ਬੱਚੇ ਬਾਹਲੇ ਆਏ ਐਤਕੀ ਗਾਂਆਂ ਦੇ ਮਗਰ।
ਬੱਚਾ ਗਾ। ਹੂੰ
ਬਾਕੀ ਆਪਣੇ ਕੋਲ ਹੀ ਸੂਈ ਆ, ਵੀਡੀਓ ਹੈਗੀ ਪ੍ਰੋਪਰ ਇਹਦੀ।
ਫੇਸ ਫੂਸ ਬੜਾ ਪਿਆਰਾ ਹਨਾ।
ਵੱਡੀ ਵੱਛੀ ਆ, ਦੰਦਾਂ 'ਚ ਹੀ ਆ।
ਹੂੰ ਤੋਰਾ ਚੈੱਕ ਕਰ ਲਓ, ਲੇਵਾ ਥਣ ਗੁਲਾਬੀ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਭਰਾ?
ਚੋਹਾਈ ਤਾਂ ਬਾਹਲੀ ਪੋਦੀ ਆਪ ਹੀ ਨਿਕਲੀ ਜਾਂਦਾ ਕਰਮਾਂ ਨੇ।
ਠੀਕ ਆ। ਹੂੰ ਕੀ ਮੁੱਲ ਆ ਜਾਇਜ਼ ਬਾਈ?
ਪਝੱਤਰ ਦੀ ਵੱਛੀ ਦੇ ਦਾਂਗੇ ਬਾਈ, ਕਰ ਦਾਂਗੇ, ਕੋਈ ਚੱਕਰ ਨਹੀਂ।
ਮਾਨਤਾਨ ਹੋ ਜੂ ਜਮਾ ਜਾਇਜ਼ ਮੁੱਲ। ਲੇਵਾ ਦੇਖੋ, ਫਾੜੀ ਵਾਲਾ ਆਰਡਰ, ਥਣ ਥੁਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਦੇਖ
ਬਾਕੀ ਧਾਰਾਂ ਕੋਈ ਚੱਕਰ ਨਹੀਂ ਹੈਗੀਆਂ ਬਾਈ, ਮਾਰ ਕੇ ਦਿਖਾ।
ਥਾਂ ਤੇ ਗੁਲਾਬੀ ਹੈ ਪੋਲਾ
ਹਾਂ, ਜਮਾ ਗੁਲਾਬੀ ਥਣ, ਠੰਡੀ ਬਹੁਤ ਆ ਹਨਾ ਗੁਰੇ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ।
ਬੱਲੇ ਲਾਣੇ ਵਾਲਾ ਓਏ ਆ ਜਾ ਉਰੇ। ਹਾਂ ਵੀਰੇ, ਠੰਡੀ ਤਾਂ ਜਾਤ ਵਾਲੀ ਬਾਈ, ਇਹ ਤਾਂ ਆਪਾਂ ਊਂ ਪਾ ਲਿਆ ਕੁਦਰਤੀ ਨਿਆਣਾ, ਆਪਾਂ ਖੋਲ ਕੇ ਧਾਰਾਂ ਵੀ ਮਾਰ ਦਾਂਗੇ, ਕੋਈ ਚੱਕਰ ਨਹੀਂ ਯਾਰ।
ਓਕੇ,
ਬਾਕੀ ਇਹਨੂੰ ਨਿਆਣਾ ਗਾਂ ਦਾ ਮੇਨ ਆ ਯਾਰ।
ਜ਼ਰੂਰੀ ਆ ਯਾਰ ਉਹ ਤਾਂ ਬਾਈ। ਲੈ ਪੂਰੀ ਵਿੱਥੀ ਦੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ।
ਹੂੰ
ਚਵਾਈ ਦਿਖਾ ਦੇ ਲੈ।
ਚਵਾਈ ਇੱਕ ਨੰਬਰ ਆ, ਇੱਕ ਨੰਬਰ ਦੇਖ।
ਹੂੰ ਲੈ ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ।
ਹੂੰ ਜਿਹੜਾ ਚੋਈ ਜਾਊ ਜੀ ਕਰੂਗਾ।
ਹੂੰ ਬਾਹਲੀ ਚੰਗੀ ਚਵਾਈ ਆ ਹਨਾ, ਬਾਹਲੀ ਪੋਲੀ ਆ ਚਵਾਈ।
ਹੂੰ ਚੋਈ ਤਾਂ ਪੋਲੀ ਸੁੱਖ ਨਾ ਲੈ
ਲੈ
ਲੈ ਗੰਨੇ ਵਾਂਗੂ ਵਰਦੀ ਆ ਯਾਰ। ਲੈ ਬਾਲਟੀ ਲੈ ਚੋਈ ਦਿੰਦੇ ਬੱਲਿਆ ਚੋਦੀ ਬੜੀ ਯਾਰ।
ਹੂੰ ਹੂੰ ਬਾਹਲੀ ਚੰਗੀ ਚੋ ਚੋ ਦੇ ਕੋਈ ਚੱਕਰ ਨਹੀਂ, ਚੋ ਦੇ ਲੈ ਵੀਡੀਓ ਦੇ ਵਿੱਚ ਹੀ।
ਚੋਦ ਨੇ ਖਾਲੀ ਵਾਲਾ ਦੇਖੋ ਤੜਕੇ ਆਪੇ ਚੋਲੂ ਵਾਲਾ, ਹੁਣ ਆਪਾਂ ਚੋ ਦਿੰਦੇ ਆ।
ਠੀਕ ਹੈ। ਹੂੰ ਚਵਾਈ ਬਾਈ ਕਹਿੰਦਾ ਕੱਟ ਕੇ ਦਿਖਾ ਦਿੰਦੇ ਲੈ, ਟਾਈਮ ਹੀ ਆ ਹੁਣ ਚਵਾਈ ਦਾ ਕਿ ਨਹੀਂ।
ਹੂੰ
ਹੂੰ ਕੀ ਮੁੱਲ ਰੱਖਿਆ ਸੀ ਆਪਾਂ ਇਹਦਾ?
ਇਹਦਾ ਪਚੱਤਰ ਕਰੇ ਵੀਰੇ।
ਮਾਨਤਾਨ ਹੋ ਜੂ ਨਾ?
ਬਸ ਕਰਦੇ ਨੇ, ਬੱਚੀ ਚੰਗੀ ਆ, ਕੱਦ ਬੈੱਡ ਵਾਲੀ ਆ, ਫਾਰਮ ਵਾਲੇ ਵੀ ਹੈਗੇ, ਘਰ ਰੱਖਣ ਵਾਲੇ ਵੀ ਹੈਗੇ ਯਾਰ।
ਹੂੰ। ਸਹੀ ਗੱਲ ਆ ਬਾਈ।
ਬਾਕੀ ਚੰਗੀ ਸਾਂਭ ਲਈ ਪੱਚੀ ਕਿਲੋ ਦੁੱਧ ਪਾ ਸਕਦੀ ਹੈ ਚੰਗੀ ਸਾਂਭ ਲਈ ਕੋਈ, ਪਰ ਆਪਾਂ ਦੁੱਧ ਦੀ ਗਾਰੰਟੀ ਘੰਟੇ ਦੀ ਨਹੀਂ ਲੈਂਦੇ ਯਾਰ, ਜੇ ਪਾਊਗਾ ਕੋਈ ਲਊਗਾ।
ਹੂੰ। ਸਹੀ ਗੱਲ ਆ ਬਾਈ। ਹੂੰ।
ਦੁੱਧ ਸੇਵਾ ਦਾ ਯਾਰ, ਸਹੀ ਗੱਲ ਆ।
ਨਹੀਂ, ਸਹੀ ਹੈ ਬਾਈ।
ਆ ਆਪਾਂ ਅੱਜ ਵੀਡੀਓ ਪਾਉਣ ਵੇਲੇ ਤਾਂ ਕੱਪੜੇ ਵਧੀਆ ਪਾ ਲੈਂਦੇ, ਪਹਿਲਾਂ ਆਪਾਂ ਗੋਹਰੇ ਲਿਬੜੇ ਹੁੰਦੇ ਆ, ਇਹਨਾਂ ਦੇ ਵਿੱਚ ਹੀ ਰਹੀਦਾ।
ਹੂੰ।
ਬੰਦਾ ਰੱਖਿਆ ਦਾ ਜਾਂ ਲੱਖ ਰੱਖਿਆ ਆਪਣਾ, ਇਹਦਾ ਦੋ ਮਹੀਨੇ ਠੰਡ ਕਰਕੇ ਰੱਖ ਲੈਂਦੇ ਆਪਾਂ।
ਹੂੰ। ਸਹੀ ਹੈ ਬਾਈ। ਬੜੀ ਪੋਲੀ ਆ ਚਵਾਈ ਹਨਾ।
ਚਵਾਈ ਦਾ ਟੋਲੂ ਪੰਪ ਹੀ ਹੈ ਯਾਰ,
ਹੂੰ।
ਜਿਹਨੇ ਧਾਰ ਸਿੱਖਣੀ ਆ ਜਿਵੇਂ ਮਰਜ਼ੀ ਚੋਣ ਸਿੱਖ ਲੈ ਤੂੰ।
ਹੂੰ। ਮੌਜ ਨਾਲ ਖੜੀ ਆ ਕਿ ਨਹੀਂ?
ਹਾਂ, ਕੁਛ ਨਹੀਂ ਕਹਿੰਦੀ ਯਾਰ, ਜਾਤ ਬਰੀਡ ਆ ਜਿਹੜੀ, ਜਾਤ ਨੇ ਕਿਤੇ ਨਹੀਂ ਆਣਾ ਯਾਰ, ਨਸਲ ਤਾਂ ਨਸਲ ਹੀ ਹੈ ਯਾਰ, ਕੋਈ ਵਿੱਚ ਜਰਸੀ ਗਾਂ ਦੀ ਤੇ ਐਚ ਐਫ ਦੀ ਹਨਾ।
ਹੂੰ।
ਬਾਕੀ ਹੈ ਵੀ ਸੌ ਪਰਸੈਂਟ ਦੰਦਾਂ 'ਚ ਹੀ ਆ ਇਹ। ਥਣਾਂ ਦੀ ਤਾਂ ਫੁੱਲ ਗਾਰੰਟੀ ਉੱਪਰ ਉੱਪਰ, ਜੇ ਘੱਟ ਵੱਧ ਹੋਈ ਮੇਰੀ ਵੀਰੇ। ਥਣਾਂ ਦੀ ਤਾਂ ਆਪਾਂ ਐ ਨਾ ਜਿਹੜੇ ਚੱਲ ਕੇ ਥਾਂ ਚੋਣੇ ਆ ਬਾਈ, ਉਹਦੀ ਤਾਂ ਆਪਣੀ ਗਾਰੰਟੀ ਆਪਦੀ ਵੀ ਚਾਹੀਦੀ ਹੈ ਨਾ।
ਹੂੰ। ਨਿਬੜਦੀ ਆ ਚਵਾਈ ਦਾ ਕਿ ਨਹੀਂ?
ਹਾਂ, ਜੇ ਹੁਣ ਤੈਨੂੰ ਆਪਾਂ ਵੀਡੀਓ ਆਨਲਾਈਨ ਕਰਤੀ ਨੇ, ਅੱਜ ਤੱਕ ਆਪਾਂ ਤੇ ਵੀਡੀਓ ਚ ਕਰੀ ਆ ਕਿੰਨੀਆਂ ਗਾਂਆਂ ਵੇਚ ਕੇ ਹਨਾ।
ਹੂੰ।
ਆਪਾਂ ਕਹਿੰਦੇ ਛੱਡ ਪਰਾਂ, ਤੜਕੇ ਵਾਲਾ ਆਪੇ ਚੋਊਗਾ। ਮੈਂ ਕਿਹਾ ਚੱਲ ਚੋ ਦਿੰਦੇ, ਨਾਲ ਟਾਈਮ ਹੋਇਆ ਪਿਆ ਚੋਣ ਦਾ ਹਨਾ।
ਹੂੰ।
ਅੱਜ ਵੀਡੀਓ ਬਣਾਉਣ ਦਾ ਜਮਾ ਇਰਾਦਾ ਨਹੀਂ ਕੋਈ, ਮੈਨੂੰ ਤਾਂ ਤੇਜ਼ੀ ਮੈਂ ਲੁਧਿਆਣਾ ਜਾਣਾ ਹਨਾ,
ਠੀਕ ਹੈ।
ਤੇ ਉਹ ਕੁਦਰਤੀ ਚੱਲ ਜਾਂਦੇ ਅੱਜ ਪਾਣੀ ਜਾਂ ਮਾਰ ਲੈਂਦਾ ਤੇ ਗਾਂਆਂ ਦੇ ਨਭਾ ਲਗਾ ਵੀਡੀਓ।
ਹੂੰ।
ਕਹਿੰਦਾ ਚੱਲ ਬਾਈ ਵੀਡੀਓ ਪਾ ਦੋ ਦੋਵਾਂ ਦੀ, ਮੈਂ ਕਿਹਾ ਚੱਲ ਪਾ ਹੀ ਦਿੰਦੇ, ਬਾਕੀ ਅੱਜ ਮਾਲ ਘੱਟ ਆਪਣੇ ਕੋਲੇ।
ਹੂੰ।
ਹੁਣ ਆਪਾਂ ਪਿੱਛੇ ਸਿੰਗਾਂ ਵਾਲੀ ਵੱਛੀ ਨੀ ਨਿੱਕੀ ਜਿਹੀ ਵੇਚਦੇ ਵੇਚੀ ਸੀ, ਦੁਬਾਰਾ ਵੀ ਵੀਡੀਓ ਪਾ ਕੇ ਵੇਚੀ ਆ, ਪਹਿਲਾਂ ਵੀ ਵੇਚੀ ਆ।
ਹੂੰ
ਉਹ ਧਾਰਾ ਮਾਰ ਕੇ ਦਿਖਾਉਣ ਦੀ, ਬਾਅਦ ਚ ਉੱਥੇ ਜਾ ਕੇ ਪਤਾ ਕੀ ਲਾਂਭਾ ਆਇਆ, ਕਹਿੰਦੇ ਹਿਲਦੀ ਆ।
ਹੂੰ ਹੂੰ
ਚੱਲ ਮੈਂ ਕਿਹਾ ਭੇਜ ਦੋ ਚੜਾ ਕੇ, ਬੰਦੇ ਸਕੀਰੀ ਵਾਲੇ ਸੀ। ਮੈਂ ਆਉਣ ਸਾਰ ਇੱਥੇ ਘਰੇ ਚੋਈ, ਵੀਡੀਓ ਬਣਾਈ, ਮੈਂ ਪਾਤੀ ਉਹਨਾਂ ਨੂੰ ਚੋ ਕੇ।
ਹੂੰ
ਮੈਂ ਸਾਡੇ ਤਾਂ ਹਿਲਦੀ ਨਹੀਂ, ਤੁਹਾਡੇ ਕਿਵੇਂ ਹਿਲਦੀ ਆ? ਚੋਈ ਵੀ ਪਤਾ ਕਿੱਥੋਂ ਬੰਦਾ ਮੇਰੇ ਕੋਲ ਗਾਂ ਛੱਡਣਾ ਮੋਗੇ ਦਾ ਬੰਦਾ ਕੋਈ, ਉਹਨੂੰ ਮੈਂ ਕਿਹਾ ਬੈਠ ਚੋ ਯਾਰ, ਮੈਂ ਵੀਡੀਓ ਬਣਾਈ।
ਹੂੰ ਹੂੰ
ਉਹੀ ਕਹਤਾ ਫਿੱਟ ਤੇਰੇ ਆਉਣ ਨਹੀਂ, ਕਹਿੰਦਾ ਹਿਲਦੀ ਆ। ਲੈ ਮੰਡੀ 'ਤੇ ਲੈ ਗਿਆ ਪਾ ਕੇ ਮਾਨਸਾ, ਉੱਥੇ ਵਿਕੀ ਬੁਕੀ ਨਾ।
ਹੂੰ
ਮੈਂ ਕਿਹਾ ਹੁਣ ਵੀ ਕੋਈ ਲੈ ਕੇ ਗਿਆ ਉਹਨੂੰ। ਆਪਾਂ ਤਾਂ ਇਹ ਗੱਲ ਕਹਿਣਾ ਯਾਰ, ਜਿਹਨੇ ਪੈਸੇ ਉਹਨਾਂ ਦੇਖ ਕੇ ਜਾਵੇ, ਉੱਥੇ ਜਾ ਕੇ ਮੰਗਾ ਲੈਂਦੇ ਆ, ਮੁੜ ਕੇ ਅਗਲਾ ਕਹਿੰਦਾ ਯਾਰ ਸਾਡੇ ਫਿੱਟ ਨਹੀਂ। ਹੂੰ ਜਿਹੜੀ ਅੱਖਾਂ ਦੇ ਚੀਜ਼ ਸਾਹਮਣੇ ਉਹਦਾ ਨਜ਼ਾਰਾ ਵੱਖਰਾ ਯਾਰ।
ਸਹੀ ਆ ਵੀਰੇ, ਨਜ਼ਾਰਾ ਵੱਖਰਾ।
ਹੂੰ, ਬਹੁਤ ਝਾਗੀ ਗਈ ਆ ਬਾਹਰ।
ਚੱਕ ਤਿੱਪ ਤਿੱਪ ਨਚੋੜਤੀ ਬਾਈ ਨੇ, ਕਿ ਨਹੀਂ ਬਾਈ?
ਹੂੰ ਆਹ ਦੇਖ ਥੱਲੇ ਤੇ ਪੱਕੋ ਆਹ ਹੱਥ ਵੀਡੀਓ ਪਾਈ ਆ ਤੜਕੇ, ਜਿਹੜਾ ਮਰਜ਼ੀ ਖਾਲੀ ਕਰ ਲਿਆ ਕੇ।
ਸਵੇਰੇ ਜਿਵੇਂ ਮਰਜ਼ੀ ਆ ਕੇ ਚੋਲੇ ਕੋਈ ਭਰਾ। ਹੂੰ
ਬਾਕੀ ਕੋਈ ਆਪਣੀ ਬਾਲਟੀ ਨਿੱਕੀ ਜੀ ਨਹੀਂ,
ਹੂੰ
ਫੁੱਲ ਵੱਡੇ ਸਾਈਜ਼ ਦੀ ਆ।
ਸਹੀ ਗੱਲ ਹੈ।
ਆਹ ਦੇਖੋ ਜੀ, ਲਿਆ ਬੱਲੇ ਉਰੇ ਕਿੰਨੀ ਚ ਪਾਗੀ।
ਹੂੰ ਲੈ। ਕਿੰਨੇ ਲੀਟਰ ਦੀ ਹੋਊ?
ਇਹ ਦਸ ਤੋਂ ਉੱਪਰ ਲੀਟਰ ਵਾਲੀ ਬਾਲਟੀ ਆ ਬਾਈ।
ਠੀਕ ਆ। ਹੂੰ ਖੋਲ ਲਿਓ।
ਆਪਾਂ ਚੌਦਾਂ ਪੰਦਰਾਂ ਕਿਲੋ ਬੋਲਾ ਕਿਹਾ ਤਿਆਰ ਹੈ ਇਸ ਲਈ।
ਬਾਕੀ ਲੇਵਾ ਜਮਾਂ ਝਾੜ ਗਈ ਲੈ, ਹੈਨਾ, ਜਮਾਂ ਨਿਚੋੜ ਗਈ ਲੈ।
ਹੂੰ ਹਾਂਜੀ।
ਤੇ ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ ਜੀ।